ਅੱਜ ਪੂਰੇ ਦੇਸ਼ ਵਿੱਚ 78ਵਾਂ ਆਜ਼ਾਦੀ ਦਿਹਾੜਾ ਬੜੇ ਹੀ ਉਤਸ਼ਾਹ ਨਾਲ ਮਨਾਇਆ ਗਿਆ। ਸਰਹੱਦੀ ਕਸਬਾ ਡੇਰਾ ਬਾਬਾ ਨਾਨਕ ਵਿਖੇ ਵੀ ਇਹ ਦਿਹਾੜਾ ਬੜੇ ਹੀ ਉਤਸ਼ਾਹ ਅਤੇ ਹਰਸ਼ੋਉੱਲਾਸ ਨਾਲ ਮਨਾਇਆ ਗਿਆ। ਡੇਰਾ ਬਾਬਾ ਨਾਨਕ ਦੀ ਦਾਣਾ ਮੰਡੀ ਵਿਖੇ ਇੱਕ ਵਿਸ਼ੇਸ਼ ਪ੍ਰੋਗਰਾਮ ਵਿੱਚ ਹਰਦੀਪ ਸਿੰਘ, ਐਸਡੀਐਮ ਡੇਰਾ ਬਾਬਾ ਨਾਨਕ ਅਤੇ ਗੁਰਦੀਪ ਸਿੰਘ ਰੰਧਾਵਾ, ਆਮ ਆਦਮੀ ਪਾਰਟੀ ਹਲਕਾ ਇੰਚਾਰਜ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਐਸਡੀਐਮ ਡੇਰਾ ਬਾਬਾ ਨਾਨਕ ਨੇ ਪਰੇਡ ਤੋਂ ਸਲਾਮੀ ਲਈ ਅਤੇ ਤਿਰੰਗਾ ਫਹਿਰਾਇਆ। ਵੱਖ-ਵੱਖ ਸਕੂਲਾਂ ਦੇ ਬੱਚਿਆਂ ਵੱਲੋਂ ਰੰਗਾਰੰਗ ਪ੍ਰੋਗਰਾਮ ਅਤੇ ਦੇਸ਼ ਭਗਤੀ ਨਾਲ ਸੰਬੰਧਿਤ ਸਕਿੱਟਾਂ ਪੇਸ਼ ਕੀਤੀਆਂ ਗਈਆਂ। ਇਸ ਮੌਕੇ ਆਮ ਆਦਮੀ ਪਾਰਟੀ ਹਲਕਾ ਇੰਚਾਰਜ ਗੁਰਦੀਪ ਸਿੰਘ ਰੰਧਾਵਾ ਅਤੇ ਐਸਡੀਐਮ ਡੇਰਾ ਬਾਬਾ ਨਾਨਕ ਨੇ ਵਧਾਈ ਦਿੱਤੀ।
ਤੇ ਗੁਬਾਰੇ। ਚੌਥੇ number, Saint Francis Convent School, Dera Baba Nanak, ਜੋਸਪਾ commander ਦੇ ਜਿਹੜੇ ਤਿਆਰੀ ਕਰਵਾ ਕੇ ਲਿਆਏ ਨੇ। ਸੋ ਬਹੁਤ ਹੀ ਵਧੀਆ ਤਿਆਰੀ ਇਹਨਾਂ ਦੀ, ਜ਼ੋਰਦਾਰ ਸਾਰੇ ਹੀ ਆਏ ਹੋਏ ਮਹਿਮਾਨਾਂ ਦੇ। ਸ਼੍ਰੀ ਗੁਰੂ ਨਾਨਕ ਦੇਵ ਪਬਲਿਕ ਸਕੂਲ ਜੌੜੀਆਂ ਕਲਾਂ, ਲੜਕੀ ਅਮਨਦੀਪ ਕੌਰ, ਪਲਟੂਨ ਦੀ ਕਮਾਂਡਰ।
मेरा देश, भारत मेरा प्यारा देश, सबसे न्यारा मेरा देश, दुनिया जिस पर गर्व करे, ऐसा सितारा मेरा देश, चांदी सोना मेरा देश, सफल सलोना मेरा देश, गंगा यमुना की माला का फूलों वाला मेरा देश, आगे जाए मेरा देश, नित मुस्काए मेरा देश, सारी दुनिया से बढ़ चढ़ कर नाम लिखाए मेरा देश, भारत मेरा प्यारा देश, सबसे न्यारा मेरा देश। जय हिंद।
इतिहास का मैं आईना हूँ, तहजीब का रंग और जवान मैं हूँ। मैं सीमाओं का पहरा हूँ। मैं नए भारत का चेहरा हूँ। मैं नए भारत का चेहरा हूँ। मैं नए भारत का चेहरा हूँ। अब चांद पे पाँव जमाना है, सूरज से आंख मिलाना है।
के अब तीन रंग से सजा है।
गा रही है पवन।
ਅੱਜ 15 ਅਗਸਤ ਦੇ ਦਿਹਾੜੇ ਤੇ ਮੈਂ ਸਾਰੇ ਇਲਾਕਾ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ। ਮੈਂ ਇਹੀ ਅਪੀਲ ਕਰਦਾ ਕਿ ਜੋ ਰਾਹ ਸਾਡੇ ਤੇ ਦੇਸ਼ ਭਗਤ ਸਾਨੂੰ ਸਿਖਾ ਗਏ, ਅਸੀਂ ਉਹਨਾਂ ਰਾਹਾਂ ਤੇ ਚੱਲੀਏ ਤਾਂ ਪੰਜਾਬ ਨੂੰ ਹੋਰ ਤਰੱਕੀ ਦੇ ਰਾਹ ਤੇ ਲੈ ਕੇ ਜਾਈਏ, ਤਾਂ ਇਸ ਨੂੰ ਰੰਗਲਾ ਪੰਜਾਬ।
ਅੱਜ 78ਵਾਂ ਆਜ਼ਾਦੀ ਦਿਹਾੜਾ ਜਿਹੜਾ ਵਾ, ਉਹ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਮਨਾਇਆ ਜਾ ਰਿਹਾ। ਮੈਂ ਦੇਸ਼ ਵਿਦੇਸ਼ ਵਾਸੀਆਂ ਨੂੰ ਇਸ ਆਜ਼ਾਦੀ ਦਿਹਾੜੇ ਦੀ ਵਧਾਈ ਦਿੰਦਾ। ਉਹਨਾਂ ਸੂਰਬੀਰ ਯੋਧਿਆਂ ਨੂੰ ਸਲਾਮ ਕਰਨਾ, ਜਿਨ੍ਹਾਂ ਦੀਆਂ ਨੇ ਸ਼ਹਾਦਤਾਂ ਕਰਕੇ ਸਾਨੂੰ ਆਜ਼ਾਦੀ ਮਿਲੀ। ਅੱਜ ਅਸੀਂ ਉਸ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਮੈਨੂੰ ਬਹੁਤ ਖੁਸ਼ੀ ਹੈ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜਦੋਂ ਉਹਨਾਂ ਦੀ ਸਰਕਾਰ ਬਣੀ, ਉਹਨਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਉਹਨਾਂ ਦੇ ਜੱਦੀ ਪਿੰਡ ਤੋਂ ਜਿਹੜੀ ਸਹੁੰ ਚੁੱਕ ਕੇ ਤੇ ਆਪਣੀ ਸਰਕਾਰ ਦਾ ਸ਼ੁਰੂਆਤ ਕੀਤੀ। ਅੱਜ ਉਹਨਾਂ ਪੂਰਨਿਆਂ ਤੇ ਜਿਹੜੀ ਪੰਜਾਬ ਸਰਕਾਰ ਚੱਲ ਰਹੀ ਹੈ। ਮੈਂ ਫਿਰ ਦੁਬਾਰਾ ਦੇਸ਼ ਵਿਦੇਸ਼ ਵਾਸੀਆਂ ਨੂੰ ਆਜ਼ਾਦੀ ਦਿਹਾੜੇ ਤੇ ਵਧਾਈ।